ਉਹ ਇਸੇ ਕਰਕੇ ਛੱਡ ਗਿਆ ਤੇਰਾ ਸ਼ਹਿਰ ਵੈਰ ਨੇ ਨੀ, ਕਿ ਨਾਲ ਰਹਿ ਕੇ ਤੂੰ ਵੱਢਦੀ ਰਹੀ ਮੇਰੇ ਪੈਰ ਵੈਰ ਨੇ ਨੀ। ਉਹ ਇਸੇ ਕਰਕੇ ਛੱਡ ਗਿਆ ਤੇਰਾ ਸ਼ਹਿਰ ਵੈਰ ਨੇ ਨੀ। ਜੇ ਤੂੰ ਨਾ ਧੋਖਾ ਕਰਦੀ ਆ, ਤੂੰ ਨਾ ਧੋਖਾ ਕਰਦੀ, ਸ਼ਾਇਦ ਮੈਂ ਖੜ ਖੁੜ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ। ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ। ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਜਾਨੂ ਮੇਰੀ ਤੇਰੀ ਸਹੁੰ ਲੱਗੇ। ਨਾ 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 ਨਾ, ਫੋਨ ਬੰਦ ਸੀ। ਜਾਨੂ ਮੇਰੀ ਤੇਰੀ ਸਹੁੰ ਲੱਗੇ, ਮੈਂ ਤਾਂ ਮੰਮਾ ਨਾਲ ਗੱਲ ਕਰੀ ਜਾਂਦੀ ਸੀ। ਜਾਨੂ ਮੈਨੂੰ ਤੇਰੀ ਸਹੁੰ ਲੱਗੇ, ਮੈਂ ਤਾਂ ਨਹਾਈ ਜਾਂਦੀ ਸੀ। ਜਾਨੂ ਮੈਨੂੰ ਤਾਂ ਤੇਰੀ ਸਹੁੰ ਲੱਗੇ, ਮੈਂ ਤਾਂ ਪੜ੍ਹੀ ਜਾਂਦੀ ਸੀ। ਜਦੋਂ ਇਹ ਸੌਹਾਂ ਮਾਰਨ ਤੱਕ ਤੁਰ ਪੈਂਦੀਆਂ ਨਾ ਬੰਦੇ ਨੂੰ, ਉਦੋਂ ਇੱਕੋ ਇੱਕ ਦੁਆ ਬਚਾਉਂਦੀ, ਉਹ ਮਾਂ ਦੀ ਦੁਆ ਹੁੰਦੀ ਕਿ ਅਕਾਲ ਵਾਹਿਗੁਰੂ ਕਿ ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗੇ। ਆਪਣੀ ਆਪਣੀ ਮਾਂ ਦੇ ਨਾਂ ਤੇ ਤਾੜੀ ਮਾਰੋ ਸਾਰੇ ਜਣੇ ਖਿੱਚ ਕੇ। ਆਹ ਹਾ, ਇਹਨੂੰ ਕਹਿੰਦੇ ਆ ਪਿਆਰ। ਉਹ ਪਤਾ ਹੁੰਦਿਆਂ ਨੀ ਮੈਂ ਜਰਦਾ ਰਿਹਾ। ਇਹ ਬੋਲ ਪਤਾ ਕੀ ਕਹਿੰਦਾ? ਕਿਉਂਕਿ ਮੈਨੂੰ ਪਤਾ, ਮੈਨੂੰ ਸਾਰਾ ਪਤਾ ਹੈ ਵੀ ਤੂੰ ਕਿੱਥੇ ਕੀ ਗੱਲਾਂ ਕਰੀ ਜਾਂਦੀ, ਕੀ ਹੋਈ ਜਾਂਦਾ। ਕਹਿੰਦਾ ਪਤਾ ਹੁੰਦਿਆਂ ਨੀ ਮੈਂ ਜਰਦਾ ਰਿਹਾ ਤੇ ਘੁੱਟ ਸਬਰਾਂ ਦੇ ਨੀ ਮੈਂ ਭਰਦਾ ਰਿਹਾ। ਉਹ ਕੀ ਕਰਾਂ, ਸਬਰਾਂ ਦਾ ਬੰਨ ਹੀ ਟੁੱਟ ਗਿਆ। ਜੇ ਬੰਨ ਨਾ ਟੁੱਟਦਾ, ਸਬਰ ਹੋਰ ਮੈਂ ਕਰ ਕਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ। ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ। ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਨੀ ਪਤਾ ਦੇਰ ਨਾ ਲੱਗਿਆ ਨੀ ਤੂੰ ਮਤਲਬ ਖੋਰੀ, ਉਹ ਦੇਖੀ ਇੰਸਟਾ ਉੱਤੇ ਉਹ ਕਿਸੇ ਨਾਲ ਸਟੋਰੀ, ਕਿ ਸ਼ੁਕਰ ਮਨਾ ਕੇ ਅੱਖਾਂ ਮੂਹਰੇ ਆਈ ਨਾ, ਜੇ ਮੂਹਰੇ ਹੁੰਦੀ ਕੰਨ ਤੇ ਚਪੇੜਾਂ ਧਰ ਧਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ।
ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਨੀ ਮੈਨੂੰ ਤੇਰੇ ਬਾਰੇ ਯਾਰਾਂ ਨੇ ਦੱਸ ਦਿੱਤਾ ਸੀ, ਨੀ ਤੇਰੇ ਝੂਠ ਤੋਂ ਪੜਦਾ ਉਹ ਮਾਖਾ ਚੱਕ ਦਿੱਤਾ ਸੀ। ਨੀ ਮੈਨੂੰ ਤੇਰੇ ਬਾਰੇ, ਉਹ ਮੇਰੇ ਯਾਰ ਖੜੇ ਆ ਉਧਰਲੇ ਪਾਸੇ, ਉਹ ਮੇਰੇ ਯਾਰ ਉਧਰਲੇ ਪਾਸੇ, ਸਾਰੇ ਯਾਰ ਖੜੇ ਆ। ਨੀ ਮੈਨੂੰ ਤੇਰੇ ਬਾਰੇ ਯਾਰਾਂ ਨੇ ਦੱਸ ਦਿੱਤਾ ਸੀ, ਤੇ ਤੇਰੇ ਝੂਠ ਤੋਂ ਪੜਦਾ ਉਹ ਮਾਖਿਆ ਚੱਕ ਦਿੱਤਾ ਸੀ। ਨੀ ਪਿੰਡ ਹਰਰਾਏਪੁਰ ਵਾਲਾ ਬਿੰਦਰ ਤੇਰੇ ਨਾਲ ਖੜਿਆ, ਨੀ ਐਵੇਂ ਤੇਰੇ ਕਰਕੇ ਯਾਰਾਂ ਦੇ ਨਾਲ ਲੜ ਲੁੜ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਮਰ ਮੁਰ ਜਾਣਾ ਸੀ। ਅੱਜ ਨੀਆਂ ਸੋਹਾਂ ਝੂਠੀਆਂ ਮੇਰੀਆਂ ਤੂੰ ਖਾਧੀਆਂ ਨੇ, ਜੇ ਮੇਰੀ ਮਾਂ ਨਾ ਦੁਆਵਾਂ ਕਰਦੀ ਤੇ ਮੈਂ ਉਹ ਮਰ ਮੁਰ ਜਾਣਾ ਸੀ, ਉਹ ਮਰ ਮੁਰ ਜਾਣਾ ਸੀ। ਇੱਕ ਤਾੜੀ ਮੇਰੀ ਮਾਂ ਦੇ ਨਾਂ ਤੇ ਮਾਰੋ ਸਾਰੇ ਜਣੇ ਖਿੱਚ ਕੇ। ਹੁਣ ਇੱਕ ਤਾੜੀ ਲੱਗਦੇ ਹੱਥ ਆਪਣੀ ਆਪਣੀ ਮਾਂ ਦੇ ਨਾਂ ਤੇ ਮਾਰੋ ਸਾਰੇ ਜਣੇ ਖਿੱਚ ਕੇ। ਹਾਂ, thank you, ਮਿਹਰਬਾਨੀ। ਮਾਝੇ ਵਾਲੇ ਜੱਟ ਦੇ।